ਸਤਿ ਸ੍ਰੀ ਅਕਾਲ ਦੋਸਤੋ, ਮੇਰੀ ਕਲਮ ਚੋਂ ਇੱਕ ਗੀਤ ਪੇਸ਼ ਕਰਨ ਲੱਗਿਆ। ਜੇਕਰ ਚੰਗਾ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਚਿੜੀਆਂ ਅਲੋਪ ਹੋਈਆਂ, ਕਾਂ ਵੀ ਅਲੋਪ ਨੇ, ਕੈਸੀ ਰੁੱਤ ਆਈ ਰੱਬਾ, ਬਦਲ ਗਏ ਲੋਕ ਨੇ। ਚਿੜੀਆਂ ਅਲੋਪ ਹੋਈਆਂ, ਕਾਂ ਵੀ ਅਲੋਪ ਨੇ, ਕੈਸੀ ਰੁੱਤ ਆਈ ਰੱਬਾ, ਬਦਲ ਗਏ ਲੋਕ ਨੇ। ਹੁਣ ਨਿੰਮ ਦੀ ਫਿਕਰ ਲੱਗੀ ਹਾਣੀਆਂ ਵੇ, ਕਿਹੜੇ ਰੋਗ ਇਹਨੂੰ ਢਾਹ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਸੋਹਣਾ ਤੇ ਸੁਨੱਖਾ ਸਾਡਾ ਪੁਰਾਣਾ ਉਹ ਪੰਜਾਬ ਸੀ, ਕਿਸ ਦੀ ਨਜ਼ਰ ਲੱਗੀ ਬੜਾ ਲਾਜਵਾਬ ਸੀ। ਸੋਹਣਾ ਤੇ ਸੁਨੱਖਾ ਸਾਡਾ ਪੁਰਾਣਾ ਉਹ ਪੰਜਾਬ ਸੀ, ਕਿਸ ਦੀ ਨਜ਼ਰ ਲੱਗੀ ਬੜਾ ਲਾਜਵਾਬ ਸੀ। ਦਿਨੋਂ ਦਿਨ ਪਹਿਰਾਵੇ ਚੇਂਜ ਹੋ ਗਏ ਵੇ, ਨਿੱਤ ਨਵਾਂ ਸ਼ੌਂਕ ਪਾਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਹੋਏ ਮਸ਼ਹੂਰ ਗੀਤ ਹਾਣੀਆਂ ਹਥਿਆਰਾਂ ਦੇ, ਚੱਲੇ ਇੰਸਟਾਗ੍ਰਾਮ ਉੱਤੇ ਨਾਚ ਮੁਟਿਆਰਾਂ ਦੇ। ਹੋਏ ਮਸ਼ਹੂਰ ਗੀਤ ਹਾਣੀਆਂ ਹਥਿਆਰਾਂ ਦੇ, ਚੱਲੇ ਇੰਸਟਾਗ੍ਰਾਮ ਉੱਤੇ ਨਾਚ ਮੁਟਿਆਰਾਂ ਦੇ। ਚੁੰਨੀ ਲਾਹ ਕੇ ਸਿਰਾਂ ਉੱਤੋਂ ਪਰਾਂ ਰੱਖਤੀ, ਦਿਮਾਗ ਕਿਉਂ ਹਿਲਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਸ਼ਰਾਬਾਂ ਦੇ ਬਹਾਨੇ ਹੁਣ ਵਿਕ ਰਿਹਾ ਜ਼ਹਿਰ ਹੈ, ਗੱਭਰੂ ਜਵਾਨ ਮਰੇ ਰੱਬਾ ਓਏ ਕਹਿਰ ਹੈ। ਸ਼ਰਾਬਾਂ ਦੇ ਬਹਾਨੇ ਹੁਣ ਵਿਕ ਰਿਹਾ ਜ਼ਹਿਰ ਹੈ, ਗੱਭਰੂ ਜਵਾਨ ਮਰੇ ਰੱਬਾ ਓਏ ਕਹਿਰ ਹੈ। ਸ਼ਾਇਰ ਮੀਤ ਉਹ ਮਾਵਾਂ ਕੁਰਲਾਉਂਦੀਆਂ ਵੇ, ਜਿਨ੍ਹਾਂ ਪੁੱਤਰ ਗੁਆ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਟੀਕੇ ਗੋਲੀਆਂ ਦਾ ਦੌਰ ਚੱਲੇ ਚੰਦਰਾ ਵੇ, ਨਸ਼ਿਆਂ ਨੇ ਘੇਰਾ ਪਾ ਲਿਆ। ਬਹੁਤ ਬਹੁਤ ਧੰਨਵਾਦ ਦੋਸਤੋ।